ਵਾਹਿਗੁਰੂ ਜੀ ਕਾ ਖਾਲਸਾ ਬਾਈ ਤੇ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਬਈ ਆਪਾਂ ਕੱਲ live ਪਾਇਆ ਸੀ ਤੇ ਬਹੁਤ ਵੀਰਾਂ ਨੇ ਬਈ ਆਪਣੀ support ਕੀਤੀ ਹੈ, ਧੰਨਵਾਦ ਆ ਉਹ ਸਾਰੇ ਭਰਾਵਾਂ ਦਾ, ਠੀਕ ਹੈ। ਕੁਝ ਵੀਰਾਂ ਨੇ ਬਈ ਸਵਾਲ ਵੀ ਕੀਤੇ ਉਹਨਾਂ ਨੇ, ਆਪਾਂ ਵੈਸੇ ਤਾਂ ਸਾਰਿਆਂ ਦੇ ਕਮੈਂਟਾਂ 'ਚ ਜਵਾਬ ਦੇਤੇ ਸੀਗੇ। ਤੇ ਆਪਾਂ ਵੀ ਪਿੰਡ ਦੇ ਸਾਡੇ ਨਾਲ ਸਾਂਝਾ ਥਾਂ ਹੈ, ਬਾਬਾ ਡੇਰਾਪੁਰੀ ਦਾ ਸੰਭਾਲ ਦਾ ਡੇਰਾ ਹੈਗਾ। ਤੇ ਆਪਾਂ ਇੱਥੇ ਆਏ ਆ ਵੀ ਇੱਥੇ ਹਰੇਕ ਸਾਡੇ ਮੰਨ ਲਾ ਵੀ ਹਰੇਕ ਘਰ ਘਰ ਦਾ ਬੰਦਾ ਹੀ ਬੈਠਾ ਹੁੰਦਾ, ਮੰਨ ਲਾ ਵੀਹ ਪੱਚੀ ਬੰਦੇ ਮੌਜ ਨਾਲ ਹੀ ਬੈਠੇ ਹੁੰਦੇ ਆ, ਉਹਨਾਂ ਕੋਲ ਚੱਲਦੀ ਚੱਲਦੀ ਨੂੰ। ਜੈ ਸੰਤਾਂ ਜੈ ਬਾਬਾ ਫੁੱਲਾਂ ਚ ਕ੍ਰਿਸ਼ਨ ਰੋਡ ਆਸਰਾ ਬਣਾਈ ਰੱਖਣਾ।
ਤੇਰੀ ਬਾਤ ਚੱਲੀ ਜਾਂਦੀ ਮੇਰੇ ਦੀ ਕੀ ਬਣਿਆ ਤੁਹਾਡਾ, ਕੀ ਆਦਾ ਹੁਣ ਉਹ?
ਚਲੋ ਯਾਰ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਪਹਿਲਾਂ ਜਿਹੜੇ ਬੰਦੇ ਨੇ Video ਦੇਖੀ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੀ ਹੋਊ ਤੁਹਾਨੂੰ, ਠੀਕ ਹੈ। ਚਲੋ ਉਹ ਤਾਂ ਖੇਡੀ ਉਧਰ ਦਾ ਆਪਾਂ ਧਿਆਨ ਨਹੀਂ ਦਿੰਦੇ, ਆਪਾਂ ਇੱਧਰ ਬਹਿ ਕੇ ਗੱਲਬਾਤ ਕਰਦੇ ਹਾਂ ਆਪਣਾ ਆਰਾਮ ਨਾਲ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਉਹ ਬਈ ਮੁੰਡਾ ਜਿਹੜਾ ਜੋਤ ਮੰਗੇ ਨਾਲ ਤੁਸੀਂ ਸਾਰਿਆਂ Video ਦੇਖਦੇ ਹੋਵੋਗੇ, ਆਪਣੇ ਨਾਲ ਦੇ ਪਿੰਡ ਦਾ ਹੀ ਹੈ।
ਹਾਂ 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 ਠੀਕ ਵੇਖ ਵੇਖੀ ਵੇਖੀ।
ਉਹ Video ਪਾਉਂਦਾ, ਉਹਨੇ ਆਪਦੇ ਪੇਜ ਤੇ Video ਪਾਈ ਸੀਗੀ, ਮੈਂ ਦਸ ਹਜ਼ਾਰ ਰੁਪਇਆ ਦੇਵਾਂਗਾ ਜੇ ਕੋਈ ਬੰਦਾ ਛਾਲ ਮਾਰਦਾ ਨਹਿਰ 'ਚ।
ਹਾਂ ਹਾਂ
ਇਹ ਮੈਂ ਬਜ਼ੁਰਗਾਂ ਨੂੰ ਦੱਸ ਰਿਹਾ ਗੱਲ, ਇਹਨਾਂ ਨੇ ਸ਼ਾਇਦ Video ਨਹੀਂ ਦੇਖੀ ਹੋਣੀ, ਤੁਸੀਂ ਚੱਲ ਦੇਖੀ ਉਹਨਾਂ ਦਾ ਪਤਾ ਸਾਰੀ ਗੱਲ ਦਾ।
ਦੇਖੀ ਵੇਖੀ, ਇਹਨਾਂ ਨੇ ਵੇਖੀ। ਹਾਂ
ਤੇ ਉਹ ਕਹਿੰਦਾ ਉਹ ਬਈ ਆਪਣੇ ਪਿੰਡ ਮੈਂ ਕਿਹਾ ਆ ਜੀ ਕੋਈ ਗੱਲ ਨਹੀਂ ਮੈਂ ਮਾਰ ਦੂੰਗਾ, ਆਪਾਂ ਕੋਈ ਫੁਕਰਪਣੇ 'ਚ ਨਹੀਂ ਮਾਰੀ ਛਾਲ ਜਾਂ ਮੰਨ ਲਾ ਵੀ ਹਵਾ 'ਚ ਆ ਕੇ ਨਹੀਂ ਮਾਰੀ ਸੀਗੀ। ਉਹ ਮੰਨ ਲਾ ਵੀ ਮੈਂ ਘਰੇ ਵੀ ਨਹਾਉਂਦਾ ਰਹਿਣਾ, ਆਪਣੀ ਪ੍ਰੈਕਟਿਸ ਸੀਗੀ, ਮੰਨ ਲਾ ਵੀ ਮੈਨੂੰ ਆਪਣੇ ਆਪ ਤੇ ਮਾਣ ਸੀ ਵੀ ਮਾਰਦਾ, ਠੀਕ ਹੈ।
ਗੱਲ ਸੁਣ ਲਓ ਵਿਚਾਰੇ ਦੀ ਯਾਰ, ਉਹਦੀ ਗੱਲ ਸੁਣ ਲਓ।
ਉਹ ਗੱਲ ਕੀ ਹੋਈ ਤੇ
ਨਹਾਉਂਦਾ ਵੀ ਅੱਡੇ ਤੇ ਬਣੀ ਨਾ।
ਚਲ ਕਿਵੇਂ ਠੀਕ ਆ ਉਹ?
ਉਹ ਗੱਲ ਕੀ ਹੋਈ, ਉਹਨੂੰ ਮੈਂ ਸੱਦ ਲਿਆ ਬਈ।
Video ਬਣੀ ਜਾਂਦੀ ਹੈ, ਬਹੁਤ ਦੂਰ ਤੇ ਜਾਊਗੀ।
ਆਪਣੇ ਪਿੰਡ ਦੇ ਮੁੰਡੇ ਦਾ ਐਕਸੀਡੈਂਟ ਵੀ ਹੋਇਆ ਨਾ, ਤੁਹਾਨੂੰ ਪਤਾ ਹੈਗਾ।
ਹਾਂ ਹਾਂ
ਮੈਂ ਸਿਰਫ ਬਈ ਉਸ ਬੰਦੇ ਦੀ ਮਦਦ ਵਾਸਤੇ Video ਪਾਈ ਸੀਗੀ, ਠੀਕ ਹੈ।
ਹੂੰ
ਵੀ ਮੈਨੂੰ ਆਏ ਸੀ ਚੱਲ ਆਪਣੇ ਪਿੰਡ ਨੇ ਵੀ ਸਾਰੇ ਨੇ ਰਲ ਕੇ ਮੰਨ ਲਓ ਵੀ ਪਾਸ਼ ਵਾਸਤੇ ਪੈਸੇ ਪਾਏ ਆ, ਤੇ ਮੈਨੂੰ ਆਏ ਸੀ ਚਲੋ ਉਹ ਬੰਦੇ ਦੀ ਮਦਦ ਹੋ ਜੂ, ਠੀਕ ਹੈ। ਉਹ ਬੰਦੇ ਨੇ ਜਿਵੇਂ Challange ਦਿੱਤਾ ਵੀ ਇੱਥੋਂ ਦੋ ਕਿਲੋਮੀਟਰ ਸੂਏ ਤੇ ਜਾਣਾ ਹੈਗਾ, ਜਾ ਕੇ ਛਾਲ ਮਾਰਨੀ। ਨੰਗੇ ਪਿੰਡੇ ਗਿਆ ਸੀ ਮੈਂ, ਠੀਕ ਹੈ। ਜਾ ਕੇ ਤੁਸੀਂ ਦੇਖਿਆ ਵੀ ਛਾਲ ਮਾਰੀ ਹੈ।
ਵੇਖਿਆ ਵੇਖਿਆ
ਤੇ ਉਹ Video ਦੇ ਵਿੱਚ ਜਦੋਂ ਮੈਂ ਉਹਨੂੰ ਕਹਿੰਦਾ ਵੀ live 'ਚ ਪੈਸੇ ਪਾ ਮੁੱਕਰ ਜਾਏਗਾ, ਗੱਲਬਾਤ ਕੱਲ੍ਹ ਨੂੰ ਹੋ ਸਕਦੀ, ਠੀਕ ਹੈ। ਉਹ ਬੰਦਾ ਕਹਿ ਰਿਹਾ ਵੀ ਮੈਂ ਪੈਸੇ ਪਾ ਤੇ, ਠੀਕ ਹੈ।
ਪਾ ਤੇ ਹਾਂ, ਇਹ ਸੁਣੀ ਗੱਲ ਅਸੀਂ। ਹਾਂ ਹਾਂ ਹਾਂ
ਇਹ ਕਹਿ ਰਿਹਾ ਨਾ ਜੇ ਉਹਨੇ ਪੈਸੇ ਪਾਏ ਆ, ਆਹ ਸਾਰੀ ਪੰਚਾਇਤ ਬੈਠੀ ਹੈ, ਕੋਈ ਮੰਨ ਲਾ ਪ੍ਰੂਫ ਪੇਸ਼ ਕਰੇ, ਆਪਾਂ ਉਹਦੇ ਤੇ ਦੁੱਗਣੇ ਮੋੜਾਂਗੇ, ਠੀਕ ਹੈ। ਜਿਹੜੀ ਗੱਲ ਹੋਵੇ ਆਪਾਂ ਵੀ ਉਹ ਜਾਂ ਮੈਂ ਕਿਵੇਂ ਕਰਾਂ, ਮਾੜੀ ਦੇ ਪਰਿਵਾਰ ਨੂੰ ਦੇਵਾਂ ਕਿਵੇਂ ਦੇਵਾਂ, ਵੀ ਮੈਂ ਆਪਦੇ ਪੱਲਿਓਂ ਦੇਵਾਂਗਾ, ਠੀਕ ਹੈ।
ਸਹੀ ਗੱਲ, ਹਾਂ ਹਾਂ ਸਹੀ ਗੱਲ ਆ। ਹਾਂ
ਤੇ ਇਸ ਮੁੱਦੇ ਤੇ ਹੁਣ ਬਾਈ ਤੁਸੀਂ ਆਪ ਦਾ ਵਿਚਾਰ ਦੱਸ ਦਿਓ ਵੀ ਕੀ ਹੈ।
ਬਸ ਜੀ, ਤਾਂ ਹੈ ਨਾ ਬਈ, ਜੇ ਫੁੱਕਦੀ ਰਹੋ ਨਾ ਜੀਭ ਨਾ
ਵੀ ਉਹਨੇ ਮਾੜੀ ਗੱਲ ਕਰੀ ਵੀ ਇਹ ਤਾਂ ਹੈ,
ਮਾੜਾ ਨੇੜੇ ਰੱਖੀ ਮੈਂ ਬਾਜ ਆ ਜੀ।
ਹਲਾਵੇ ਤੇ ਚਾਹੇ ਜੀ ਜੀਭ ਨੂੰ ਨਾ ਕਟਾ ਦੇ, ਤੇ ਐਵੇਂ Video ਪਾ ਪਾ ਕਿਉਂ ਫੁਕਰ ਪੁਣੀਆਂ ਵਿਖਾਈਆਂ ਲੋਕਾਂ ਨੂੰ ਫਿਰ ਓਏ।
ਹਾਂ
ਜਾਂ ਤਾਂ ਵੀ ਗੱਲ ਨਾ ਕਰੇ ਕਿ ਨਹੀਂ
ਹਾਂ,
ਹਾਂ
ਵੀ, ਜਾਂ ਗੱਲ ਕਰੇ ਫਿਰ ਜਵਾਨ ਪੂਰਾ ਉਤਰੇ ਆਪਦਾ ਕਿ ਨਹੀਂ, ਇਹ ਗੱਲ ਹੈ।
ਜੇ ਜੇ ਹਲਾਈ ਹੈ ਤਾਂ ਪਕਾਵੇ,
ਹਾਂ
ਹਾਂ ਹਾਂ
ਨਹੀਂ ਹਲਾਈ ਹੈ ਤਾਂ ਪਕਾਵੇ ਫਿਰ।
ਇੱਕ ਗੱਲ ਹੋਰ ਹੈ,
ਦੇਣ ਦਾ ਹੱਕ ਸੀਗਾ ਉਹਦਾ ਦਸ ਹਜ਼ਾਰ ਰੁਪਇਆ
ਹਾਂ ਹਾਂ
ਹਾਂ ਉਹ
ਉਹਦੀ।
ਨਹੀਂ ਉਹਦੀ ਸੀ ਤੁਰਤ ਪਰ ਦਿੰਦਾ ਉਹ।
ਉਹ ਉਹਨੇ ਉਹਨੇ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਇਕਵੰਜਾ ਸੌ ਕਿਹਾ, ਠੀਕ ਹੈ।
ਤੁਰਤ ਪੈਰ ਹੱਕ।
ਫਿਰ ਸਾਨੂੰ ਗਿਆਰਾਂ ਸੌ ਰੁਪਏ ਸਾਨੂੰ ਖਾਣ ਪੀਣ ਨੂੰ ਦੇ ਗਿਆ। ਉਹ ਕਹਿੰਦਾ ਮੈਂ ਗਿਆਰਾਂ ਹਜ਼ਾਰ ਦੇਊਂਗਾ। Video ਦੇ ਵਿੱਚ ਬੰਦਾ ਐਂ ਬੋਲੀ ਜਾਂਦਾ ਹੈਗਾ ਵੀ ਮੈਂ ਗਿਆਰਾਂ ਹਜ਼ਾਰ ਦੇਊਂਗਾ, ਵੀ ਦਸ ਹਜ਼ਾਰ ਤਾਂ ਮੈਂ ਹਜ਼ਾਰ ਰੁਪਏ ਵੱਧ ਦੇਊਂਗਾ।
ਹਾਂ ਹਾਂ ਹਾਂ
ਗਿਆਰਾਂ ਸੌ ਰੁਪਏ ਦੇ ਕੇ ਵੀ ਗਿਆ, ਠੀਕ ਹੈ। ਆਪਾਂ ਗੱਪ ਨਹੀਂ ਮਾਰਦੇ।
ਹਾਂ ਹਾਂ
ਉਹ ਮੰਨ ਲਾ ਕਹਿੰਦਾ ਦਸ ਹਜ਼ਾਰ ਮੈਂ ਉਹਦੇ ਪਰਿਵਾਰ ਤੇ ਆਪੇ ਪਹੁੰਚਾਊਂਗਾ। ਹੁਣ ਉਹ ਬੰਦਾ ਫੋਨ ਨਹੀਂ ਚੱਕਦਾ, ਠੀਕ ਹੈ। ਕੱਲ੍ਹ ਵੀ ਮੈਂ live ਹੋਇਆ ਸੀਗਾ, ਉਹਨੂੰ live 'ਚ ਕੱਲ੍ਹ ਮੇਰਾ live ਦੇਖੀ ਗਿਆ, ਮੈਂ ਕਿਹਾ ਵਿੱਚ ਐਡ ਹੋ ਜਾਏ ਤੂੰ ਸੱਚਾ ਤਾਂ।
ਠੀਕ
ਕੱਲ੍ਹ ਵੀ ਨਹੀਂ ਉਹ ਜੁੜਿਆ ਵਿੱਚ, ਠੀਕ ਹੈ।
ਅਸੀਂ ਨਾਲ ਚੱਲਾਂਗੇ, ਉਹਦੇ ਕੋਲੇ ਚੱਲਾਂਗੇ।
ਹਾਂ, ਉਹ ਕੋਈ ਨਹੀਂ, ਜਿਵੇਂ ਤੁਹਾਡਾ ਫੈਸਲਾ ਹੋਊਗਾ, ਸਾਰੀ ਪੰਚਾਇਤ ਦਾ ਫੈਸਲਾ।
ਗੱਲ ਤਾਂ ਐ, ਪਹਿਲਾਂ ਗੱਲ ਪਹਿਲੀ ਗੱਲ ਇਹ ਆ, ਪਹਿਲੀ ਗੱਲ ਹੱਕ ਨਹੀਂ ਭਕਾਈ ਮਾਰਨ ਦਾ ਹੈ ਕਿ ਨਹੀਂ? ਜੇ ਭਕਾਈ ਮਾਰਦੀ ਫਿਰ ਰੁਪਈਏ ਦੇ, ਪਹਿਲੀ ਗੱਲ।
ਮਾਰੀ ਆ
ਬਾਕੀ ਆਪਾਂ ਯਾਰ ਉਹ ਆਪ ਨੂੰ ਆਏ ਸੀ ਵੀ ਬੂੰਦ ਨਾਲ ਸਾਗਰ ਭਰ ਦਿੰਦਾ, ਠੀਕ ਹੈ?
ਜਾਂ ਆਪਾਂ ਗਰੀਬ ਦੇ ਘਰੇ ਬਣਾਇਆ।
ਸਹੀ ਗੱਲ।
ਵੀ ਉਹ ਗਰੀਬ ਮੁੰਡੇ, ਤੁਹਾਨੂੰ ਪਤਾ ਹੀ ਕਿੰਨੇ ਪੈਸੇ ਲੱਗੀ ਜਾਂਦੇ ਵਿਚਾਰਿਆਂ ਨੂੰ, ਇਹ ਗਰੀਬ ਪਰਿਵਾਰ ਆ, ਮਜ਼ਦੂਰ ਪਰਿਵਾਰ ਹੈ।
ਸਹੀ ਹੈ।
ਠੀਕ ਹੈ, ਜਾਂ ਵਕਤ ਆਪਾਂ
ਦੇ ਮੁੰਡੇ ਦਾ ਹੋਇਆ ਸੀਗਾ।
ਹਾਂ, ਕਈ ਦਿਨਾਂ ਦੀ ਕਈ ਦਿਨ ਹੋ ਗਏ, ਟਰਾਲੇ ਨਾਲ ਹੋਏ ਤੁਹਾਨੂੰ।
ਕੋਈ ਨੀ ਬਾਈ, ਤੇਰੇ ਨਾਲ ਚੱਲਾਂਗੇ, ਪਤਾ ਤਾਂ ਲੱਗੂਗਾ ਵੀ ਕਿਉਂ ਫਿਰ ਭਕਾਈਆਂ ਮਾਰਦੇ ਹੋ ਜੋ ਤੁਸੀਂ ਦੇ ਹੀ ਨਹੀਂ ਸਕਦੇ। ਕਿਉਂ ਲੋਕਾਂ ਨੂੰ ਮੋਬਾਈਲਾਂ ਤੇ ਤੁਸੀਂ।
ਬਾਕੀ ਜਿੰਨੇ ਵੀ ਲੋਕਾਂ ਨੇ ਆਪਣੀ ਵੀਡੀਓ ਦੇਖੀ ਹੈ, ਬਹੁਤ ਵਧੀਆ
ਬਾਬਾ ਨਾਲੇ ਪਤਾ ਹੀ ਹੈ, ਜਵਾਨਾਂ ਸਿਰ ਤੇ ਮੁੱਲ ਹੁੰਦੇ ਆ, ਜਵਾਨਾਂ ਸਿਰ ਤੇ ਹੁੰਦੇ ਅੱਜ ਤੱਕ। ਤੁਸੀਂ ਵੀ ਸਿਆਣੇ ਬੰਦੇ ਹੋ, ਫਿਰ ਜਵਾਨ ਹਿਲਾਓ ਨਾ, ਜਦੋਂ ਪਤਾ ਹੀ ਸੀ ਕਿ ਆਪਾਂ ਤਾਂ ਕੁੱਟਣੀ ਨਹੀਂ।
ਬਾਬਿਆਂ ਦੇ ਕਰਾਏ ਦਰਸ਼ਨ।
ਸਹੀ ਗੱਲ ਆ, ਹੱਕ ਆ ਉਹਦਾ ਹੁਣ। ਜਾਂ ਕਹਿੰਦਾ ਨਾ ਹਿਲਾਉਂਦਾ ਨਾ, ਜਾਂ ਕੋਈ ਗਰੀਬ ਘਰੇ ਦੇ ਗਿਆ ਹੈ।
ਉਹਨਾਂ ਦੇ ਦਿਆ ਵੀ ਤਦੇ ਦੇ ਹੱਥ ਨਹੀਂ
ਹੱਕ ਹੈ, ਚੱਲੋ ਆਪਣੇ, ਮੈਂ ਤਾਂ ਤਿਆਰ ਹੈ।
ਨਹੀਂ, ਕੀ ਪੈਸੇ ਦਿੱਤੇ ਨਹੀਂ ਉਹਨੇ?
ਪੈਸੇ ਦਿੱਤੇ ਨਹੀਂ ਉਹਨੇ।
ਤੇ ਨਾਲੇ ਕਹਿੰਦਾ ਸੀ ਮੈਂ ਅੱਧੇ ਕਰਤੇ, ਮੈਂ ਤੇ ਅੱਧੇ।
ਨਹੀਂ, ਕੁਛ ਨਹੀਂ ਕੀਤਾ, ਉਹੀ ਗੱਲ ਕਰੀ ਜਾਂਦੇ ਆ।
ਘਰੇ ਭਜਾ ਲਿਆ ਜੋ ਜਵਾਨ ਕਰੀ।
ਉਹੀ ਗੱਲ ਕਰੀ ਜਾਂਦੇ ਆ ਵੀ ਉਹ ਕਹਿੰਦਾ ਮੈਂ ਕਿਹਾ ਕੋਈ ਪ੍ਰੂਫ ਹੋਊਗਾ ਤੇਰੇ ਕੋਲ, ਸਬੂਤ ਹੋਊਗਾ, ਅਕਾਊਂਟ 'ਚ ਪਾਏ ਹੋਣੇ ਜਾਂ ਮੇਰੇ ਨੰਬਰ ਤੇ ਪਾਏ ਹੋਣੇ ਜਾਂ ਉਹ ਪਰਿਵਾਰ ਨੂੰ ਦੇ ਕੇ ਆਇਆ ਹੋਏਗਾ ਜਾਂ ਉਹਨਾਂ ਦੇ ਖਾਤੇ 'ਚ ਪਾਏ ਹੋਣਗੇ। ਕੋਈ ਤਾਂ ਪ੍ਰੂਫ ਹੋਊਗਾ, ਪ੍ਰੂਫ ਪੇਸ਼ ਕਰਦੇ ਬੰਦਾ।
ਤੇ ਮੈਂ ਪਾਤੇ ਹੈ।
ਹਾਂ, ਪਾ ਦੇ, ਐ ਪਾ ਪਾਇਆ ਕਹਿੰਦਾ ਪਾ ਦੇ, ਐ ਥੋੜਾ ਬੰਦੇ ਹੁੰਦੇ ਆ।
ਹਾਂ ਯਾਰ, ਜੀਬਾਂ ਹਲਾਏ ਨਾ ਥੋੜੀ ਜਿਹਾ, ਅਸੀਂ ਚੱਲਾਂਗੇ ਦਸ ਜਣੇ ਤੇਰੇ ਨਾਲ ਚੱਲਦੇ ਆ, ਪਤਾ ਲੱਗ ਜੂਗਾ ਪਾਏ ਜਾਂ ਜਾਂਦੇ।
ਹਾਂ।
ਪਾਲਿਆ ਤੇ ਮੈਂ ਮਰਿਆ ਸੀ।
ਨਹੀਂ, ਉਹਨੇ ਮਾੜੀ ਗੱਲ ਕਰੀ ਬਈ ਇਹ ਹੈਂ, ਪਹਿਲਾਂ ਜਵਾਨ ਨਾ ਕਰਦਾ।
ਬਾਕੀ ਵੀਡੀਓ ਦੇ ਵਿੱਚ ਵੀਡੀਓ ਬਣਾਉਣ ਤੋਂ ਪਹਿਲਾਂ ਉਹ ਬੰਦਾ ਦਾ ਬਿਆਨ ਤਾਂ ਮੰਨ ਲਾ ਮੈਥੋਂ ਤਾਂ ਐ ਲਈ ਜਾਂਦਾ ਸੀ ਆ ਵੀ ਮੰਨ ਲਾ ਮੈਂ ਕਹੀ ਜਾਂਦਾ, ਤੁਸੀਂ ਸੁਣੀ ਹੋਊਗੀ ਵੀ ਮੈਂ ਕਿਹਾ ਮੈਨੂੰ ਨਮੂਨੀਆ ਹੋ ਜਾਂ ਕੁਝ ਵੀ ਹੁੰਦਾ ਵੀ ਜ਼ਿੰਮੇਦਾਰ ਮੈਂ ਆ, ਠੀਕ ਹੈ? ਕਹੀ ਇਹਨਾਂ ਨੇ ਮੈਂ ਗੱਲ ਤੇ ਮੈਨੂੰ ਐ ਸੀ ਜੋ ਬੰਦਾ ਆਪ ਇੰਨੇ ਖਰਾ ਉਤਰੂਗਾ, ਠੀਕ ਹੈ? ਤੇ ਜੇ ਕੋਈ ਬੰਦਾ ਹੋਰ ਹੁੰਦਾ ਤਾਂ ਮੈਂ ਪਹਿਲਾਂ ਪੈਸੇ ਹੁੰਦਾ, ਉਹਨੇ ਸੀ ਆਪਣੀ ਮੰਨ ਲਿਆ ਸੀ, ਜਾਣ ਪਛਾਣ ਸੀ ਜੀ, ਠੀਕ ਹੈ? ਤੇ ਮੈਨੂੰ ਤਾਂ ਪਤਾ ਹੀ ਹੋਣ ਲੱਗਾ ਉਹਦੇ ਥੱਲੇ ਮੈਂ ਵੀਡੀਓ ਥੱਲੇ ਕਮੈਂਟ ਬੜੇ ਉਹਦੇ ਪਹਿਲਾਂ ਕਹਿੰਦਾ ਇਹ ਨਹੀਂ ਕਿੱਥੋਂ ਪੈਸੇ ਦੇਣੇ ਉਹਨੇ, ਪਿੰਡ ਰਾਜ ਸਰਬਾਰਾ ਮੁੰਡਾ ਜਿਹੜਾ ਕਹਿੰਦਾ ਮੇਰੇ ਮੋਟਰ ਵਾਲੇ ਪੈਸੇ ਨਹੀਂ ਦਿੱਤੇ ਇਹਨੇ ਤਾਂ। ਹੈਂ, ਇਹ ਜਿਹਾ ਬੰਦਾ ਦੱਸੋ ਫਿਰ ਵੀ ਕੀ ਹੱਲ ਹੋਣਾ ਚਾਹੀਦਾ
ਚਲੋ ਯਾਰ, ਆ ਇੰਨੇ ਸਿਆਣੇ ਬੰਦੇ ਬੈਠੇ ਵੀ ਜਵਾਨ ਮੁੱਲ ਤਾਂ ਜਵਾਨ ਸਿਰ ਤੇ ਹੋ ਜਾਂਦੇ ਆ।
ਹੂੰ
ਅਗਲਾ ਚੀਜ਼ ਤਾਂ ਕੋਲੇ ਨਹੀਂ ਹੁੰਦਾ, ਆਪਣੀ ਜਵਾਨ ਹੀ ਹੋ ਜਾਂਦੀ ਆ ਵੀ ਆਪਣੀ ਆਹ ਗੱਲ ਹੋ ਗਈ ਭਾਈ, ਆਪਾਂ ਦਿੰਨੇ ਆ ਇੱਕ ਦੂਜੇ ਨੂੰ।
ਹੂੰ।
ਉੱਥੇ ਜਾਇਆ ਉਹ ਜਾ ਕੇ ਤੇ ਫੇਰ
ਬੰਦਾ ਤਾਂ ਉਹੀ ਹੁੰਦਾ ਜਿਹੜਾ ਜਵਾਨ ਤੇ ਖਰਾ ਉਤਰੇ।
ਕਮੈਂਟ ਇਹ ਜੇ ਮਾਰਿਆ ਕਰੋ।
ਫਿਰ ਐਵੇਂ ਜੀਭ ਨਾ ਹਲਾਇਆ ਕਰੇ।
ਉਹਨਾਂ ਪਾਇਆ ਕਰੂ, ਉਹਦੇ ਕਮੈਂਟ ਇਹ ਜੇ ਪਾਇਆ ਕਰੋ।
ਸਹੀ ਗੱਲ ਹੈ, ਫਿਰ ਪਾਇਆ ਕਰੋ।
ਹਾਂ ਹਾਂ।
ਵੀ ਇਦੋਂ ਤਾਂ ਚੰਗੇ ਬੰਦਿਆਂ ਨੂੰ ਫੋਲੋ ਕਰੋ ਯਾਰ।
ਜ਼ਬਾਨ ਨਾਲ ਗੁਲਾਣਾ ਹੈ ਕਿ ਨਹੀਂ?
ਨਹੀਂ, ਨਹੀਂ।
ਕਰ ਲਈ ਫਿਰ ਉਤਰ ਕੇ ਕੋਈ ਕਿੰਨੀ ਵੱਡੀ ਗੱਲ ਸੀ।
ਫਿਰ ਨਹੀਂ, ਜੇ ਫੋਲੋ ਕਰਨਾ ਫਿਰ ਚੰਗੇ ਬੰਦਿਆਂ ਨੂੰ ਕਰਿਆ ਕਰੋ, ਆਈ ਨਹੀਂ ਭਗਾਈਆਂ ਕੋ ਸੁਣੀਆਂ ਆਪਾਂ। ਜਿਹੜੇ ਬੰਦੇ ਜਵਾ- ਜਿਹੜੇ ਬੰਦੇ ਦੀ ਆਪਦੀ ਜ਼ਬਾਨ ਹੀ ਨਹੀਂ, ਉਹਨਾਂ ਦੀਆਂ ਆਪਾਂ ਉਹ ਸੁਣਦੇ ਆ ਲੈ।
ਤਾਂ ਦਸ ਬੰਦੇ
ਹਾਂ, ਜਦੋਂ ਗੱਲ ਕਹੀ ਹੈ ਤਾਂ ਪੂਰਾ ਉੱਤਰ।
ਸਹੀ ਆ।
ਦੇਖੀ ਦੇਖੀ ਸਾਰਿਆਂ ਨੇ, ਅਸੀਂ ਦੇਖੀ ਹੈ, ਸਾਰਿਆਂ ਨੇ ਦੇਖੀ ਹੈਗੀ।
ਤੁਸੀਂ ਆਂਦੇ ਵੇਖਣਾ ਵੀ
ਉਹ ਤਾਂ ਗੱਲ ਹੈ ਯਾਰ, ਜਦੋਂ ਆਪਾਂ ਕਿਸੇ ਨਾਲ ਇੱਥੇ ਲਾਵਾਂਗੇ ਸ਼ਰਤ ਤਾਂ ਪੂਰਾ ਉਤਰਨਾ ਪਊ, ਕਿਉਂ ਵੀਰੇ?
ਜਾਂ ਛੱਤ ਲਾਵੇ ਨਾ ਫਿਰ।
ਚਾਹ ਲਾਓ ਨਾ। ਹਾਂ, ਹਾਂ, ਜੇ ਦੇਖੋ ਆਪਦੀ, ਗੱਲ ਸਹੀ ਹੈ।
ਜਾਂ ਤਾਂ ਪਹਿਲਾਂ ਜੇਬ ਦੇਖੋ ਆਪਦੀ।
ਕੋਈ ਗੱਲ ਜਿਵੇਂ ਫੂਲੇ ਨੇ ਮੇਰੇ ਨਾਲ ਲਾ ਲਈ ਤੇ ਮਗਰੋਂ ਮੁੱਕ
ਹਾਂ, ਮੈਂ ਕਿਹਾ ਉਹ ਗੱਲ ਥੋੜੀ ਹੈ ਫਿਰ।
ਬਾਕੀ ਗੱਲ ਉਹ ਐਂ ਵੀ ਹੈ,
ਬੰਦਾ ਥੋੜੀ ਹੋ ਫਿਰ।
ਜੇ ਉਹਦੇ ਕੋਲ ਕੋਈ ਵੀ ਪ੍ਰੂਫ ਹੈ ਮੰਨ ਲਾ ਵੀ ਪੇਸ਼ ਕਰਦਾ, ਆਪਾਂ ਤੇ ਯਾਰ ਦੁੱਗਣੇ ਦੇਵਾਂਗੇ, ਭਲਾ ਉਹ ਉਹ ਲੈ ਜਾਏ ਭਲਾ ਮਾੜੀ ਪਰਿਵਾਰ ਨੂੰ ਕਿਸੇ ਨੇ ਦਵਾ ਦੇਣਾ, ਆਪਾਂ ਪੰਚਾਇਤ ਬੈਠੀ ਦੁੱਗਣੇ ਦੇਵਾਂਗੇ।
ਮਾੜੀ ਦੇ ਪਰਿਵਾਰ ਨੂੰ ਦਵਾਵਾਂਗੇ।
ਹਾਂ,
ਚਲੋ ਇਹ ਵੀ ਗੱਲ ਹੋ ਗਈ, ਚਲੋ ਅਸੀਂ ਚੱਲਾਂਗੇ।
ਉਹ ਤਾਂ ਯਾਰ ਬਾਈ ਉਹ ਗੱਲ ਕਰੀ ਵੀ ਭਾਈ ਮੰਡੀ ਕੇ ਵਾਸਤੇ ਕਰੀ ਕਿ ਨਹੀਂ ਵੀ?
ਹਾਂ, ਆਪਾਂ ਕਰੀਬ ਵੀ ਮੰਨ ਲਾ ਵੀ ਉਹਦੀ ਹੈਲਪ ਵਾਸਤੇ ਸੀ, ਮੁੰਡੇ ਦੀ ਹੈਲਪ ਹੋ ਜੂਗੀ।
ਹੈ ਕਿ ਨਹੀਂ?
ਚਲੋ ਠੀਕ ਹੈ, ਕਿਉਂ ਵੀ ਚਰਚਾ ਮੈਂ ਚੱਲ ਵੜਾਂਗੇ ਲੈ, ਸਹੀ ਹੈ ਗੱਲ ਕਦੋਂ ਮਰਜ਼ੀ ਆ ਜੀ ਵੀ ਸਾਰੇ ਚੱਲਾਂਗੇ।
ਲੈ ਚੱਲੇ ਨਾਲ ਯਾਰ, ਮਿਰਚੀ ਕਿਤੋਂ ਮਰਜ਼ੀ ਆ ਜੀ ਯਾਰ। ਨਾਲ ਚੱਲ ਵੜਾਂਗੇ।
ਨਾਲ ਚੱਲਾਂਗੇ।
ਠੀਕ ਹੈ।
ਵੀ ਫਿਰ ਲਾਈ ਵੀ ਕਰਨਾ ਫਿਰ ਚੰਗੇ ਬੰਦੇ ਨੂੰ ਘਰੋਂ ਯਾਰ।
ਤੜਕੇ ਨਾਲ ਤੜਕੇ ਚੱਲ ਵੜਾਂਗੇ।
ਕਦੋਂ ਮਰਜ਼ੀ ਲੈ ਚੱਲੇ, ਆਪਾਂ ਨੂੰ ਤਾਂ ਆਪਾਂ ਤਿਆਰ ਤੇ ਵੀ ਯਾਰ ਤੂੰ ਨਹੀਂ।
ਚੱਲ
ਚੱਲ ਵੜਾਂਗੇ ਭਾਈ।
ਸੱਚੀ ਗੱਲ ਤਾਂ ਕੀ ਯਾਰ, ਤੂੰ ਨਹੀਂ ਵੀ ਪਕਾਈ ਨਾ ਮਾਰਦੇ ਫਿਰ ਤੁਸੀਂ।
ਸਰਪੰਚ ਕੋਲ ਚੱਲ ਸਰਪੰਚ ਕੋਲ ਚੱਲਾਂਗੇ ਸਾਨੂੰ।
ਕਿਵੇਂ ਨਹੀਂ ਵੀ
ਸਰਪੰਚ ਦੇ ਘਰੇ ਸੱਦ ਲਾਂਗੇ।
ਹਾਂ, ਵੀ ਪਹਿਲਾਂ ਪਕਾਈ ਨਾ ਮਾਰਦੇ।
ਹਾਂ,
ਭਾਈ ਨੂੰ ਭਾਈ ਨਾ ਮਾਰਦਾ ਜਾਂ ਹੁਣ ਉੱਪਰ ਆਇਆ ਵੱਧ ਦੇ ਆਪਦੇ।
ਵੀ ਆ ਜਾ ਹੁਣ।
ਤੜਕੇ ਚੱਲ ਵੜਾਂਗੇ ਕੋਈ ਨਾ, ਆਪਾਂ ਕਈ ਵਾਰ ਬਾਹਰ ਹੁੰਦਾ ਸਰਪੰਚ, ਤੜਕੇ
ਇੱਥੇ ਨੇ
ਹੁਣ ਤਾਂ ਬੈਠੇ ਅਸੀਂ, ਚੱਲ ਹੁਣ ਚੱਲਣਾ, ਹੁਣ ਚੱਲ।
ਹੁਣ ਚੱਲੇ, ਹੁਣ ਚੱਲ ਵੜ, ਦੇਖ ਲੈ।
ਤੜਕੇ ਚੱਲ ਵੜਾਂਗੇ, ਕੋਈ ਗੱਲ ਤੜਕੇ।
ਮਰਜ਼ੀ ਤੇ ਰੱਖ ਲਓ ਬਾਈ ਯਾਰ।
ਬਾਬਾ ਜਾਣੇ ਹੁਣ ਪਤਾ ਲੱਗ ਜੇ ਪਿੰਡ ਦੀ ਇੱਜ਼ਤ ਦਾ ਸਵਾਲ ਹੈ।
ਪਰ ਆਇਆ ਯਾਰ- ਨਹੀਂ, ਸਹੀ ਗੱਲ ਹੈ ਯਾਰ, ਐਵੇਂ ਗੋਰੇ ਯਾਰ।
ਤੇ ਬੋਲੀ ਤੂੰ ਵੀ ਵੀ ਆ ਕਿ ਨਹੀਂ ਵੀ ਜਿਹੜੀ ਤੇਰੀ ਗੱਲ ਹੋਈ ਜਿਹੜੀ ਗੱਲ।
ਜਵਾਨਾਂ ਸਿਰ ਤੇ ਮੁੱਲ ਹੁੰਦੇ ਆ, ਜੇ ਜਵਾਨਾਂ ਹੀ ਆਪਣੀਆਂ ਹੀ ਚੌਣ ਲੱਗ ਦਾ ਬਸ ਫਿਰ।
ਜਿਵੇਂ ਉਹ ਆਖਿਆ ਮੈਂ ਵੀ ਇਕਵੰਜਾ ਰੁਪਏ ਕਰਤਾ, ਮੈਂ ਪਾਤਾ।
ਹਾਂ, ਕੋਈ ਪ੍ਰੂਫ ਹੋਵੇ, ਹਾਂ ਦਿਖਾ ਦੇ ਵੀ।
ਮੁੜ ਕੇ ਮੈਂ ਦੇਦਾ ਮੁੜ ਕੇ ਕਿ ਨਹੀਂ ਵੀ।
ਹਾਂ,
ਫਿਰ ਐਵੇਂ ਜੀਭਾਂ ਹੀ ਉਹਨਾਂ ਨੂੰ ਹਟ ਜਾਣ।
ਹਾਂ,
ਜਾਂ ਫਿਰ ਦਾਤੀ ਰੱਖਣ, ਕੱਟ ਕੇ ਸਿੱਟ ਦੇਣੇ ਜਦੋਂ ਵੀ ਜਦੋਂ ਕਰ।
ਬਾਕੀ ਮੈਂ ਉਹਨੂੰ ਐਂ ਕਿਹਾ ਸੀ, ਮੈਂ ਯਾਰ ਪਹਿਲਾਂ ਤਾਂ ਉਹਨੂੰ ਆਪਾਂ ਛੂਟ ਦਿੱਤੀ ਸੀਗੀ ਵੀ ਦਸ ਹਜ਼ਾਰ ਕਹਿ ਤੂੰ, ਮੈਂ ਕਿਹਾ ਯਾਰ ਤੂੰ ਆਪਾਂ ਹਾਂ, ਮੈਂ ਉਹਨੂੰ ਐਂ ਕਿਹਾ ਸੀ, ਮੈਂ ਕਿਹਾ ਯਾਰ ਤੂੰ ਦਸ ਵੀ ਛੱਡ, ਮੈਂ ਕਿਹਾ ਜਿੰਨੇ ਜਦੋਂ ਸਰੇ, ਮੈਂ ਕਿਹਾ ਉਹਨੇ ਦੇ ਆਈ, ਮੈਂ ਕਿਹਾ ਇਕਵੰਜਾ ਸੌ ਇਕਾਹਠ ਸੌ, ਮੈਂ ਕਿਹਾ ਕਿੰਨੇ ਜਿੰਨੇ ਮਰਜ਼ੀ ਦੇ ਆਈ, ਮੈਂ ਕਿਹਾ ਠੀਕ ਹੈ।
ਮੈਂ ਆਖਿਆ ਵੀ ਮੈਂ ਗਿਆਰਾਂ ਹਜ਼ਾਰ ਰੁਪਏ ਦੂੰਗਾ। ਇਸ ਤਾਂ ਭਰਾ ਸੁਣੀ ਹੈ Video ਦਾ ਵੀ ਮੈਂ ਗੂਗਲ ਪੇ ਕਰਤਾ ਕੇ ਤੇ ਮੈਂ ਉਹਦੇ ਬਾਅਦ ਵੀ ਜੇ ਬੜਾ ਕਰ ਮੈਨੂੰ ਗਿਆਰਾਂ ਗਿਆਰਾਂ ਹਜ਼ਾਰ ਦੂੰਗਾ ਇਹ ਸੁਣੇ।
ਹਾਂ, ਹਾਂ, ਹਾਂ। ਹਾਂ, ਉਹਨੇ ਕਿਹਾ ਮੈਂ ਦੁੱਗਣੇ ਦੇਊਂ, ਗਿਆਰਾਂ ਹਜ਼ਾਰ ਰੁਪਏ ਵੱਧ ਦੇਊਂਗਾ ਵੀ। ਹਾਂ, ਆਹ ਗੱਲ ਹੋਈ ਸੀ।
ਜਿਹੜੀ ਵੀ ਸੁਣੀ ਸੀ ਤਾਂ ਉਹ ਗੱਲ ਤੁਹਾਨੂੰ ਦੇਖਣੀ ਵੀ।
ਹਾਂ, ਠੀਕ ਆ ਬਈ, ਧੰਨਵਾਦ ਤੁਹਾਡਾ ਸਾਰਿਆਂ ਦਾ। Video ਨੂੰ Share ਕਰ ਦਿਓ ਆਪਣੀ ਤੇ ਪੇਜ ਨੂੰ ਫੋਲੋ ਕਰ ਲਿਓ, support ਕਰਿਆ ਕਰੋ ਬਈ। ਠੀਕ ਹੈ, ਠੀਕ ਹੈ ਭਰਾ।